ਇੱਕ ਪਿੱਛੇ ਜਿਹੜੀ ਵਾਰਦਾਤ ਹੋਈ ਆ ਜਿਨ੍ਹਾਂ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਚਾਰ ਜਿਹੜੇ ਜ਼ਖਮੀ ਹੋ ਗਏ ਸੋ ਕੰਵਰਪਾ ਇਸੇ ਦੁੱਖ ਦੀ ਘੜੀ ਦੇ ਨਾਲ ਅਸੀਂ ਪਰਿਵਾਰ ਵਾਲਿਆਂ ਦੇ ਨਾਲ ਖੜੇ ਹਾਂ ਪਰ ਮੈਂ ਆਪ ਜੀ ਨੂੰ ਦੱਸਣਾ ਚਾਹਨਾ ਮੈਨੂੰ ਪਤਾ ਲੱਗਿਆ ਵੀ ਜਿਹੜਾ ਕੰਨਵ ਮਹਾਜਨ ਲੜਕਾ ਸੀ ਉਹਦੀ ਮੌਤ ਹੋਈ 6 ਮਹੀਨੇ ਪਹਿਲਾਂ ਉਹਦੇ ਪਿਤਾ ਜੀ ਦੀ ਮੌਤ ਹੋਈ ਉਸ ਪਰਿਵਾਰ ਦਾ ਦੀਵਾ ਜਿਹੜਾ ਬਿਲਕੁਲ ਬੰਦ ਹੋ ਗਿਆ ਸੋ ਦਿਲ ਦੀ ਗੈਰਾਈ ਤੋਂ ਸੋਕ ਵੀ ਆ ਰੋਸ ਵੀ ਆ ਇਹ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ ਪਰ ਲੱਖਾਂ ਦੀ ਤਦਾਦ ਦੇ ਵਿੱਚ ਦੁਨੀਆ ਤਰੀ ਫਿਰਦੀ ਆ ਕਿਸੇ ਦੇ ਅੰਦਰ ਕੀ ਚੱਲਦਾ ਕਿਸੇ ਨੂੰ ਕੋਈ ਪਤਾ ਨਹੀਂ ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਇਹ ਉਹਦੇ ਅੰਦਰ ਜਿਹੜੀ ਝਾਤ ਮਾਰੀ ਜਾ ਸਕੀ ਪਰ ਦੁੱਖ ਦੀ ਗੱਲ ਏ ਇਸ ਦੁੱਖ ਦੀ ਘੜੀ ਤੇ ਵੀ ਮਾਮਾ ਦੇ ਪੋਤੋ ਮਾਰਗੇ ਪਰ ਸਾਡੇ ਜਿਹੜੇ ਅਗਾਹ ਵਧੂ ਲੀਡਰ ਮੈਂ ਕਹਿ ਸਕਦਾ ਵੀ ਇਹ ਸਿਆਸਤਾਂ ਕਰਨ ਤੋਂ ਬਾਜ਼ ਨਹੀਂ ਆ ਅੱਜ ਉਹਨਾਂ ਦੀਆਂ ਮੋਤਾ ਦੇ ਵੀ ਸਿਆਸਤਾਂ ਕੀਤੀਆਂ ਜਾਣਗੀਆਂ ਮੈਂ ਸੁਣ ਰਿਹਾ ਸੀ ਐਮਪੀ ਸਾਹਿਬ ਪਹੁੰਚੇ ਨੇ ਕਹਿ ਰਹੇ ਨੇ ਵੀ ਇਹ ਗੈਂਗਸਟਰਾਂ ਦੇ ਖਿਲਾਫ ਨਹੀਂ ਬੋਲਦੇ ਅਸੀਂ ਇੱਕ ਠੋਕੇ ਗੈਂਗਸਟਰਾਂ ਦੇ ਖਿਲਾਫ ਬੋਲਦੇ ਪਰ ਸੋਚਣ ਵਾਲੀ ਗੱਲ ਇਹ ਆ ਵੀ ਇਹਨਾਂ ਨੂੰ ਬढ़ावा ਕਿਹਨੇ ਦਿੱਤਾ ਇਹਨਾਂ ਨੂੰ ਜਿਤਨਾ ਹੁਣ ਅंसारी ਵਰਗੇ ਕਿਹਨੇ ਨੇ ਸਾਹਮੇ ਹੀ ਪਾ ਲਏ ਜੇ ਅੱਜ ਬੋਲਣ ਤੇ ਲੱਗ ਪਏ ਤੇ ਜਵਾਬ ਦੇਣੇ ਔਖੇ ਹੋ ਜਾਣਗੇ ਇਹ ਕਹਿੰਦੇ ਨੇ ਕਈਆਂ ਦੀਆਂ ਫੋਟੋਆਂ ਨੇ ਕਈਆਂ ਦੀਆਂ ਵੀਡੀਓ ਨੇ ਅਸੀਂ ਜਨਤਕ ਕਰਾਂਗੇ ਕਰੋ ਤੁਹਾਡੀਆਂ ਵੀ ਕਈਆਂ ਦੀਆਂ ਫੋਟੋਆਂ ਨੇ ਕਈਆਂ ਦੀਆਂ ਵੀਡੀਓ ਨੇ ਪਾਚ ਤੁਹਾਡੇ ਲੀਡਰ ਕਹਿ ਦਿੰਦੇ ਨੇ ਵੀ ਅਸੀਂ ਲੋਕਾਂ ਦੇ ਨਮਾਇੰਦੇ ਆ ਜੀ ਸਾਡੇ ਨਾਲ ਹਜ਼ਾਰਾਂ ਫੋਟੋਆਂ ਹੁੰਦੀਆਂ ਨੇ ਕਈ ਵਾਰੀ ਸਾਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਜਿਤਾ ਕੇ ਭੇਜਿਆ ਆਪਾਂ ਬਾਰਡਰ ਏਰੀਆ ਜੇ ਹਥਿਆਰ ਆ ਰਿਹਾ ਤੇ ਪਾਕਿਸਤਾਨ ਤੋਂ ਬਾਰਡਰਾਂ ਤੋਂ ਡਰੋਨ ਤੋਂ ਆ ਗਿਆ ਮੈਂ ਬੀਜੇਪੀ ਨੂੰ ਵੀ ਅਪੀਲ ਕਰਦਾ ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ ਜਾਂ ਜਿਹੜੀਆਂ ਫਰੋਤੀ ਦੀਆਂ ਕਾਲਾਂ ਹੁੰਦੀਆਂ ਨੇ ਕਿੱਥੋਂ ਹੁੰਦੀਆਂ ਨੇ ਮੈਂ ਇੱਕ ਗੱਲ ਮੈਨੂੰ ਦੱਸ ਦਿਓ ਕੋਈ ਪੰਜਾਬ ਦੇ ਵਿੱਚੋਂ ਥ੍ਰੈਟ ਕਾਲ ਆਉਂਦੀ ਹੋਵੇ ਸਾਰੀਆਂ ਕਾਲਾਂ ਬਾਹਰੋਂ ਆਉਂਦੀਆਂ ਬਾਹਰਲੇ ਮੁਲਕਾਂ ਤੋਂ ਆਉਂਦੀਆਂ ਕਿਹਨਾਂ ਨੇ ਰੱਖਣੀਆਂ ਨੇ ਸੈਂਟਰ ਸਰਕਾਰ ਨੇ ਰੱਖਣ ਨੇ ਐਮਪੀ ਸਾਹਿਬ ਤੁਹਾਨੂੰ ਜਿਤਾ ਕੇ ਭੇਜਿਆ ਹੋਰ ਕੁਛ ਨਹੀਂ ਤੇ ਸਾਡੇ ਬਾਰਡਰ ਦੇ ਉਹਦੀ ਗੱਲ ਕਰ ਲੋ ਜੇ ਹੋਰ ਕੁਛ ਨਹੀਂ ਤੇ ਸਾਡੀਆਂ ਜਿਹੜੀਆਂ ਥੈਟ ਕਾਲਾਂ ਆ ਰਹੀਆਂ ਉੱਥੇ ਬੈਠ ਕੇ ਇਹਦੀ ਆਵਾਜ਼ ਚੁੱਕ ਲੋ ਆਪਾਂ ਕੁਝ ਨਾ ਕੁਝ ਕਰੀਏ ਤੇ ਸਹੀ ਐਵੇਂ ਆ ਕੇ ਮੋਟਾ ਦੇਤੇ ਨੌਜਵਾਨਾਂ ਦੀਆਂ ਤੇ ਸਿਆਸਤਾਂ ਖੇਡੀਆਂ ਜਾਣੀਆਂ ਚੰਗਾ ਨਹੀਂ ਲਾਇ ਬੜੇ ਸਮਝੇ ਹੋਏ ਹੋ ਤੁਸੀਂ ਬੜੇ ਸਮਝਦਾਰ ਹੋ ਪਰ ਆ ਜਿਹੜੀਆਂ ਕੁਝ ਜਿਹੜੀਆਂ ਚਾਲਾਂ ਨੇ ਚੰਗੀਆਂ ਨਹੀਂ ਲੱਗਦੀਆਂ। ਔਰ ਨਾਲ ਦੇ ਨਾਲ ਮੈਨੂੰ ਬੜੇ ਫੋਨ ਕਾਲ ਆਈਆਂ। ਔਰ ਮੈਂ ਦੱਸਣਾ ਚਾਹਨਾ ਵਾਂ ਵੀ ਹੁਣ ਕਈ ਲੋਕਾਂ ਨੇ ਪਹਿਲਾਂ ਆਪਣੇ ਸਮੇਂ ਇਹਨਾਂ ਨਾਲ ਸਾਂਝਾ ਰੱਖੀਆਂ। ਤਗੜੇ ਕੀਤਾ ਭਾਈਵਾਲੀਆਂ ਤੱਕ ਰੱਖੀਆਂ ਸਾਰਿਆਂ ਨੇ। ਹੁਣ ਜਦੋਂ ਉਹ ਆਪਣੇ ਹਿੱਸੇ ਮੰਗਣ ਲੱਗੇ ਫਿਰ ਜਦੋਂ ਦਿੱਤੇ ਨਹੀਂ ਤੇ ਮਾਮਾ ਦੇ ਪੁੱਤ ਕਈਆਂ ਦੇ ਇਹ ਅੱਜ ਦੇ ਸਮੇਂ ਨਹੀਂ ਮਰ ਰਹੇ। ਇਹ ਤੁਹਾਡੇ ਟਾਈਮ ਵੀ ਇਹੋ ਕੰਮ ਹੁੰਦਾ ਹੈ ਤੁਹਾਡੇ ਟਾਈਮ ਵੀ ਹੋਇਆ ਪਰ ਬਤੌਰ ਅਸੀਂ ਇਸ ਕੰਮ ਦੇ ਬਿਲਕੁਲ ਹੱਕ ਚ ਨਹੀਂ ਅਸੀਂ ਗੈਂਗਸਟਰਵਾਦ ਦੇ ਬਿਲਕੁਲ ਹੱਕ ਚ ਨਹੀਂ ਜਿੱਥੇ ਵੀ ਜਿਹੜਾ ਕੋਈ ਗਲਤੀ ਕਰਦਾ ਅਸੀਂ ਉਹਦੇ ਖਿਲਾਫ ਸੋ ਕਹਿਣ ਦਾ ਭਾਵ ਮੈਂ ਜੇ ਹੋਰ ਪੂਤੜੇ ਖੋਲਣ ਤੇ ਆ ਗਿਆ ਤੇ ਬਹੁਤ ਜ਼ਿਆਦਾ ਖੁੱਲ ਜਾਣੇ ਨੇ ਪਰ ਮੈਂ ਨਹੀਂ ਚਾਹੁੰਦਾ ਵੀ ਆਪਾਂ ਖੋਲੀਏ ਮੈਂ ਚਾਹੁੰਦਾ ਵੀ ਆਪਾਂ ਕੇ ਪੰਜਾਬ ਨੂੰ ਨਵੀਂ ਸੇਧ ਦਈਏ ਆਪਾਂ ਆਪਣੇ ਬਟਾਲੇ ਦੇ ਲੋਕਾਂ ਨੂੰ ਨਵੀਂ ਸੇਧ ਦਈਏ ਸੋ ਮੈਂ ਦੱਸਣਾ ਚਾਹੁੰਦਾ ਸਾ ਵੀ ਮੈਨੂੰ ਕਈ ਫੋਨ ਵੀ ਆਏ ਵੀ ਕੱਲ ਬਟਾਲਾ ਬੰਦ ਹੈ ਕਿ ਖੁੱਲਾ ਹੈ ਬੰਦ ਹੈ ਕਿ ਖੁੱਲਾ ਹੈ ਜਿਹੜਾ ਪਰਿਵਾਰ ਜਿਹਦੀ ਮੌਤ ਹੋਈ ਆ ਉਹਦੇ ਨਾਲ ਸਾਡਾ ਦਿਲ ਹੀ ਹਮਦਰਦੀ ਹੈ ਉਹਨਾਂ ਨੂੰ ਪਰਿਵਾਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੈ ਅਸੀਂ ਬਤੌਰ ਸਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਹਮਾਇਤ ਵੀ ਕਰਦੇ ਹਾਂ ਉਹਨਾਂ ਦੇ ਨਾਲ ਖੜੇ ਵੀ ਆਂ ਪਰ ਇਹਦੇ ਵਿੱਚ ਦਿਨ ਤਿਹਾਰਾਂ ਦਾ ਟਾਈਮ ਆ ਆ ਦੇਖ ਰਿਆ ਸੀ ਕੁਝ ਆਗੂ ਕਹਿ ਰਹੇ ਜੀ ਬਟਾਲਾ ਬੰਦ ਹੈ ਮੈਂ ਇਹੋ ਬੇਨਤੀ ਕਰਨੀ ਚਾਹੁੰਨਾ ਦਿਨ ਤਿਹਾਰਾਂ ਦੇ ਦਿਨ ਨੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਦੂਸ਼ੀ ਜਿਹੜੇ ਪੁਲਸ ਫੜ ਰਹੀ ਹੈ ਪੁਲਸ ਉਹਨਾਂ ਦੇ ਮਗਰ ਲੱਗੀ ਹੁਣ ਕੱਲ ਜੇ ਬਟਾਲਾ ਆਪਾਂ ਬੰਦ ਕਰਦੇ ਆ ਤੇ ਫਿਰ ਪੁਲਸ ਦਾ ਧਿਆਨ ਹੋਰ ਡਾਇਵਰਟ ਕਰਾਂਗੇ ਆਪਣੇ ਵੱਲ ਆਪਾਂ ਉਹਨਾਂ ਦੇ ਕੰਮ ਸਖਾਲੇ ਕਰਾਂਗੇ ਕਿ ਔਖੇ ਕਰਾਂਗੇ ਉਹਨਾਂ ਨੂੰ ਸਮੇਰੀ ਦੇ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਵੀ ਕੱਲ ਕੋਈ ਬਟਾਲਾ ਬੰਦ ਨੀ ਬਟਾਲਾ ਖੁੱਲਾ ਜਿਵੇਂ ਤਰ੍ਹਾਂ ਰੋਜ਼ ਰੁਟੀਨ ਵਾਈਜ਼ ਜਿਹੜਾ ਤੁਸੀਂ ਆਪਣਾ ਕੰਮ ਕਰਦੇ ਹੋ ਤੁਸੀਂ ਆਪਣਾ ਕੰਮ ਕਰ ਕਰੋ ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਮੈਨੂੰ ਕਾਲ ਕਰੋ ਪੁਲਿਸ ਨੂੰ ਕਾਲ ਕਰੋ ਕਮਿਸ਼ਨਰ ਸਾਹਿਬ ਨੂੰ ਕਾਲ ਕਰ ਲਓ ਸਾਰੇ ਤੁਹਾਡੇ ਨਾਲ ਨੇ ਪਰ ਇੱਕ ਗੱਲ ਮੈਂ ਕਹੂੰਗਾ ਇਹਨਾਂ ਇਸ ਮਾਹੌਲ ਦੇ ਵਿੱਚ ਜਿਹੜੀ ਸਿਆਸਤ ਕਰ ਰਹੀਆਂ ਨਾ ਸਭ ਤੋਂ ਮਾੜੀ ਅਤੇ ਲੱਖ ਦੀ ਲਹਨਤ ਹੈ ਜਿਹੜਾ ਇਸ ਸਮੇਂ ਵੀ ਸਿਆਸਤ ਕਰਦਾ ਹੋਰ ਨਾਲੇ ਇੱਕ ਆਪਜੀ ਦੀ ਗੱਲ ਧਿਆਨ ਦੇ ਵਿੱਚ ਹੋਰ ਲੈ ਕੇ ਆਉਣਾ ਚਾਹੁੰਦਾ ਕਿਉਂਕਿ ਮੈਂ ਸਪੈਸ਼ਲ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਜਿਹੜਾ ਮਾਝਾ ਏਰੀਆ ਵਾ ਉਧਰ ਜਿਹੜੀ ਫੋਰਸ ਜਿਹੜੀ ਹੋਰ ਵਧਾਈ ਜਾਵੇ ਔਰ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਵੀ ਦਿੱਤਾ ਵੀ ਫੋਰਸ ਵੀ ਵਧਾਵਾਂਗੇ ਤੇ ਨਾਲ ਦੇ ਨਾਲ ਮੈਂ ਵੀ ਆ ਕੇ ਬਟਾਲੇ ਜਿਹੜਾ ਚੱਕਰ ਮਾਰ ਕੇ ਜਾਊਂਗਾ ਸੋ ਆਓ ਅਸੀਂ ਵੀ ਚਾਹੁੰਦੇ ਆ ਵੀ ਸਾਡਾ ਪੰਜਾਬ ਕੋਈ ਵੀ ਮਾਵਾ ਦਾ ਪੁੱਤ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ ਹਰ ਕੋਈ ਜਿਹੜਾ ਚੜ੍ਹਦੀ ਕਲਾ ਚ ਰਹੇ ਬਹੁਤ ਬਹੁਤ ਧੰਨਵਾਦ